ਪੰਜਾਬ 'ਚ ਇੱਕ ਖਾਸ ਕਿਸਮ ਦਾ ਨੈਰੇਟਿਵ ਹੈ ਜਿਹੜਾ ਪੁਲਿਸ ਵੱਲੋਂ ਇੱਕੋ ਕਿਸਮ ਦੀ ਕਹਾਣੀ। ਹਥਿਆਰ ਰਿਕਵਰ ਕਰਨ ਗਏ ਸੀਗੇ, ਗੈਂਗਸਟਰ ਨੇ ਜਿਹੜਾ ਉੱਥੇ ਰਿਕਵਰ ਕਰਦੇ ਹੋਏ ਫਾਇਰ ਕਰਤਾ ਸਾਡੇ ਤੇ, ਤੇ ਜਵਾਬੀ ਕਾਰਵਾਈ 'ਚ ਉਹ ਮਾਰਿਆ ਗਿਆ।
ਇੱਕ ਬੱਚਾ ਕਿਡਨੈਪ ਹੁੰਦਾ, ਲੋਕਾਂ ਦੀ ਭਾਵਨਾਵਾਂ ਜੁੜਦੀ ਹੈ ਕਿ ਬੱਚੇ ਨੂੰ ਕਿਡਨੈਪ ਕਿਵੇਂ ਕਰ ਲਿਆ। ਪੁਲਿਸ ਨੇ ਉਸੇ ਮਾਹੌਲ ਦੇ ਵਿੱਚ ਉਸ ਦਾ ਐਨਕਾਊਂਟਰ ਕੀਤਾ। ਇਸ ਦੇ ਜ਼ਰੀਏ ਸਵਾਲ ਬੜੇ ਖੜੇ ਹੋਏ। ਤੁਸੀਂ ਕਿਵੇਂ ਸਮਝਿਆ ਉਸ ਕੇਸ ਨੂੰ? ਉਸ ਦੇ ਵਿੱਚ ਸੱਚ ਕਿੰਨਾ ਜਾਪਦਾ, ਝੂਠ ਕੀ ਜਾਪਦਾ?
ਪੁਲਿਸ ਨੇ ਲਾਹਾ ਚੱਕਿਆ ਸਾਰੀ ਸਥਿਤੀ ਦਾ ਕਿ ਇਹ ਫਰਜ਼ੀ ਐਨਕਾਊਂਟਰ ਸੀਗਾ। ਪਰ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਪੁਲਿਸ ਦੇ ਕਮਾਊ ਪੁੱਤ ਸੀ ਉਹ, ਜਿਹੜੀ ਉਗਰਾਹੀ ਹੈ ਉਹਨਾਂ ਰਾਹੀਂ ਜ਼ਿਆਦਾ ਹੁੰਦੀ ਸੀ।
ਹੋਇਆ ਨਾ ਮੁਕਾਬਲਾ, ਲੋਕਾਂ ਨੇ ਬੜਾ ਜਸ਼ਨ ਮਨਾਇਆ, ਕੁਝ ਧਿਰ ਨੇ, ਕੁਝ ਇੱਕ ਸੈਕਸ਼ਨ ਨੇ ਕਿ ਵਧੀਆ ਹੋਇਆ, ਜਿਹੜਾ ਬੱਚੇ ਨੂੰ ਕਿਡਨੈਪ ਕਰਦਾ ਉਹਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਜਿਹੜੇ ਇਸ ਤਰ੍ਹਾਂ ਸੋਚਦੇ ਆ, ਕੀ ਉਹ ਗਲਤ ਸੋਚਦੇ ਆ?
ਪੁਲਿਸ ਹੈ ਚਾਹੇ ਉੱਪਰ ਹੈ, ਜਦੋਂ ਉਸ ਤਰ੍ਹਾਂ ਨਿਆਂ ਨਹੀਂ ਮਿਲਦਾ ਤਾਂ ਇੱਕ ਮਾਨਸਿਕਤਾ ਬਣ ਜਾਂਦੀ ਹੈ ਕਿ ਫੌਰੀ ਕੁਝ ਹੋ ਜਾਏ। ਪੰਜਾਬ ਪੁਲਿਸ ਖੁੱਲੀ ਛੁੱਟੀ ਜਿਸ ਢੰਗ ਨਾਲ ਦਿੱਤੀ ਗਈ ਹੈ, ਇਹ ਕਿਸੇ ਵੀ ਡੈਮੋਕ੍ਰੈਟਿਕ ਸਟੇਟ ਦੇ ਵਿੱਚ ਇਹ ਵਾਜਬ ਨਹੀਂ।
ਪੁਲਿਸ ਉੱਤੇ ਸਵਾਲ ਜਦੋਂ ਉੱਠਣ ਲੱਗਦੇ ਆ ਤੇ ਕਿਹਾ ਜਾਂਦਾ ਹੈ ਵੱਡੇ ਅਫਸਰਾਂ ਵੱਲੋਂ ਕਿ ਮੋਰਾਲ ਡਾਊਨ ਹੁੰਦਾ ਜੀ, ਪੁਲਿਸ ਤੇ ਇੰਨੇ ਵੀ ਸਵਾਲ ਨਹੀਂ ਚਾਹੀਦੇ।
ਜਦੋਂ ਪੁਲਿਸ ਵਕੀਲ ਵੀ ਆਪ, ਜੱਜ ਵੀ ਆਪ, ਜਦੋਂ ਇਹ ਸਥਿਤੀ ਬਣੇਗੀ ਮੋਰਾਲ ਡਾਊਨ ਵਾਲੇ ਪਾਸੇ ਨੂੰ ਨਹੀਂ ਜਾਂਦਾ। ਨਹੀਂ ਤਾਂ ਅਕਸਰ ਇਹ ਹੁੰਦਾ ਕਿ ਪੁਲਿਸ ਜਿਹੜਾ ਕੋਈ ਕਰਪਸ਼ਨ ਨਹੀਂ ਕਰਦਾ, ਉਹਨੂੰ ਅਕਸਰ ਡਿਪਾਰਟਮੈਂਟ 'ਚ ਉਹ ਕੰਮ ਦਿੱਤਾ ਜਾਂਦਾ ਜਿਹੜਾ ਖੁੱਡੇ ਲਾਈਨ ਲਾਉਣ ਵਾਲਾ ਹੁੰਦਾ, ਜਾਂ ਜਿਹਨੂੰ ਕਹਿੰਦੇ ਹੁੰਦੇ ਨੇ ਤੋ ਕਮਾਊ ਪੋਸਟਾਂ ਦਾ ਪੁਲਿਸ 'ਚ ਥਾਣੇ ਵਿਕਦੇ ਨੇ ਭਾਈ, ਥਾਣੇ ਵਿਕਦੇ ਨੇ। ਇਹ ਖਬਰਾਂ ਤਾਂ ਆਮ ਪਬਲਿਕ ਡੋਮੇਨ 'ਚ ਨੇ।
ਸਵਾਲ ਇਹ ਵੀ ਪੈਦਾ ਹੁੰਦਾ ਕਿ ਜਦੋਂ ਪੁਲਿਸ ਵਧੀਕੀ ਕਰ ਜਾਂਦੀ ਹੈ ਤਾਂ ਉਹਨਾਂ ਨੂੰ ਬਚਾਉਣ ਦੀ ਜਿਹੜੀ ਛਤਰ ਛਾਇਆ ਕਹਿੰਦੇ ਆ ਕਿ ਸਰਕਾਰਾਂ ਵੱਲੋਂ ਚੱਲਦੀ ਹੈ।
ਜਿਸ ਤਰ੍ਹਾਂ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਨੂੰ ਅਕਸਰ ਹੋਇਆ ਜਾ ਰਿਹਾ, ਤੁਰਿਆ ਜਾ ਰਿਹਾ, ਪੰਜਾਬ ਦੀ ਗਵਰਨਮੈਂਟ ਉਸ ਪਾਸੇ ਨੂੰ ਪੁਲਿਸ ਨੂੰ ਤਾਕਤ ਦੇ ਰਹੀ ਹੈ।
ਇਸ ਕੇਸ ਵਿੱਚ ਇਹ ਵੀ ਦੇਖਿਆ ਗਿਆ ਕਿਉਂਕਿ ਮਾਮਲਾ ਸ਼ਾਇਦ ਦੱਬ ਜਾਂਦਾ ਜੇ ਕਰਨਲ ਬਾਠ ਵਾਲੀ ਕੇਸ ਜਾਂ ਕਾਂਡ ਨਾ ਵਾਪਰਦਾ।
ਕਰਨਲ ਬਾਠ ਹੋਣਾ ਨਾਲ ਧੱਕੇਸ਼ਾਹੀ ਹੋਈ, ਉਹਦੇ ਤੇ ਆਵਾਜ਼ ਉਠਾਈ ਸੀ ਤੁਸੀਂ, ਉਦੋਂ ਵੀ ਇਹ ਕੁਐਸਚਨ ਉਠਾਇਆ ਕਿ ਐਕਸੈਸ ਪਾਵਰ ਨਹੀਂ ਦਿੱਤੀ ਜਾ ਸਕਦੀ ਪੁਲਿਸ ਨੂੰ, ਕਿਉਂਕਿ ਲੋਕ ਸਾਹਮਣੇ ਨਹੀਂ ਆਉਂਦੇ ਹੁੰਦੇ, ਕਿਸੇ ਨੂੰ ਮੂਹਰੇ ਤੁਰਨਾ ਪੈਂਦਾ। ਮਾਪਿਆਂ ਨੇ ਹੁਣ ਥੋੜੀ ਸਟੈਂਡ ਲਿੱਤਾ, ਹੁਣ ਉਹ ਹਾਈ ਕੋਰਟ ਆਏ ਨੇ।
ਜੇ ਤਾਂ ਕੋਈ ਪਰਿਵਾਰ ਪਹੁੰਚ ਕਰ ਲੈਂਦਾ ਹਾਈ ਕੋਰਟ ਤੱਕ ਤਾਂ ਗੱਲ ਬਣ ਜਾਂਦੀ ਹੈ, ਥੋੜੀ ਬਹੁਤੀ ਥੱਲੇ ਪੂਣ ਛਾਣ ਹੁੰਦੀ ਹੈ। ਜਿਹੜਾ ਹਾਈ ਕੋਰਟ ਜਾ ਹੀ ਨਹੀਂ ਸਕਦਾ, ਮਾਮਲੇ ਹੀ ਰਫਾ ਦਫਾ ਹੋ ਜਾਂਦੇ ਆ।
ਔਰ ਜਿਸ ਤਰ੍ਹਾਂ ਪੁਲਿਸ ਨੂੰ ਖੁੱਲੀ ਖੇਡ ਖੇਡਣ ਦੀਆਂ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ ਜਦੋਂ ਇਸ ਸਾਰੇ ਮਾਮਲੇ 'ਚ, ਤਾਂ ਜਿੱਥੇ ਤਾਕਤਾਂ ਦਾ ਮਿਸਯੂਜ਼ ਹੁੰਦਾ ਉੱਥੇ ਕਰਪਸ਼ਨ ਵੀ ਵੱਧ। ਤੇ ਦੁੱਧ ਦੀ ਰਾਖੀ ਜਦੋਂ ਤੁਸੀਂ ਬਿੱਲੀ ਨੂੰ ਬਿਠਾਓਗੇ ਤਾਂ ਫਿਰ ਬਈ ਦੁੱਧ ਦਾ ਕੀ ਬਣਨਾ ਤੁਹਾਨੂੰ ਪਤਾ ਹੀ ਆ।
ਪੰਜਾਬ ਦੇ ਵਿੱਚ ਪੁਲਿਸ ਦਾ ਕਾਰ ਵਿਹਾਰ, ਖਾਸ ਕਰਕੇ ਇੱਕ ਕੇਸ ਦੇ ਜ਼ਰੀਏ ਸਵਾਲ ਬੜੇ ਖੜੇ ਹੋਏ। ਮਾਪੇ ਅੱਜ ਵੀ ਕਹਿੰਦੇ ਨੇ ਕਿ ਸਾਡਾ ਪੁੱਤਰ ਇਹੋ ਜਿਹਾ ਨਹੀਂ ਸੀ, ਪਰ ਇੱਕ ਬੱਚਾ ਕਿਡਨੈਪ ਹੁੰਦਾ, ਲੋਕਾਂ ਦੀ ਭਾਵਨਾਵਾਂ ਜੁੜਦੀ ਹੈ ਕਿ ਬੱਚੇ ਨੂੰ ਕਿਡਨੈਪ ਕਿਵੇਂ ਕਰ ਲਿਆ, ਇਸ ਦੋਸ਼ੀ ਨੂੰ ਤਾਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਪੁਲਿਸ ਨੇ ਉਸੇ ਮਾਹੌਲ ਦੇ ਵਿੱਚ ਉਸ ਦਾ ਐਨਕਾਊਂਟਰ ਕੀਤਾ 22 ਸਾਲਾ ਨੌਜਵਾਨ Jaspreet Singh ਦਾ। ਪਰ ਅੱਜ ਮਾਮਲਾ ਹਾਈ ਕੋਰਟ ਤੱਕ ਪਹੁੰਚ ਚੁੱਕਾ ਹੈ। ਵਕੀਲਾਂ ਦੀਆਂ ਟੀਮਾਂ ਘੋਖ ਪੜਤਾਲ ਕਰ ਰਹੀਆਂ ਨੇ ਕਿ ਆਖਰਕਾਰ ਪੁਲਿਸ ਦੀ ਕਾਰਵਾਈ ਉਹ ਸਹੀ ਸੀ ਜਾਂ ਗਲਤ ਸੀ।
ਉਹ ਸੰਵਿਧਾਨਕ ਸੀ ਜਾਂ ਗੈਰ ਸੰਵਿਧਾਨਕ ਸੀ? ਇਸ ਦੇ ਮੱਦੇਨਜ਼ਰ ਅਸੀਂ ਗੱਲਬਾਤ ਕਰਾਂਗੇ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਸਾਡੇ ਨਾਲ ਨੇ Raminder Singh Patiala ਜੀ। ਪਟਿਆਲਾ ਜ਼ਿਲ੍ਹਾ ਹੀ ਇਹਨਾਂ ਦਾ ਪੈਂਦਾ ਤੇ ਪਟਿਆਲੇ ਵਿੱਚ ਇਹ ਸਾਰਾ ਵਾਕਿਆਤ ਹੋਇਆ। ਹੁਣ ਤੱਕ ਦੀ ਜਾਣਕਾਰੀ ਮੁਤਾਬਕ ਇਹਨਾਂ ਦਾ ਨਜ਼ਰੀਆ ਕੀ ਹੈ ਉਸ ਕੇਸ ਨੂੰ ਲੈ ਕੇ ਤੇ ਓਵਰਆਲ ਪੰਜਾਬ ਦੇ ਵਿੱਚ ਹੁੰਦੇ ਪੁਲਿਸ ਦੇ ਐਨਕਾਊਂਟਰਾਂ ਨੂੰ ਲੈ ਕੇ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਮਿੰਦਰ ਜੀ, ਮੈਂ ਤੁਹਾਡੇ ਤੋਂ ਉਸ ਕੇਸ ਦੇ ਪ੍ਰਸੰਗ 'ਚ ਜਾਣਨਾ ਚਾਹੁੰਦਾ ਕਿ ਹੁਣ ਤੱਕ ਜਿੰਨੀ ਜਾਣਕਾਰੀ ਆਈ ਮਾਰਚ ਮਹੀਨੇ ਤੋਂ ਲੈ ਕੇ ਮਈ ਮਹੀਨੇ ਤੱਕ, ਤੁਸੀਂ ਕਿਵੇਂ ਸਮਝਿਆ ਉਸ ਕੇਸ ਨੂੰ? ਉਸ ਦੇ ਵਿੱਚ ਸੱਚ ਕਿੰਨਾ ਜਾਪਦਾ, ਝੂਠ ਕੀ ਜਾਪਦਾ?
ਦੇਖੋ, ਜਦੋਂ ਇਹ ਘਟਨਾ ਵਾਪਰੀ ਹੈ ਉਦੋਂ ਹੀ ਕੁਝ ਸਵਾਲ ਨੇ ਜਿਹੜੇ ਇਸ ਤਰ੍ਹਾਂ ਦੇ ਉੱਭਰਨੇ ਸ਼ੁਰੂ ਹੋ ਗਏ ਸੀ। ਠੀਕ ਹੈ, ਵਕਤੀ ਤੌਰ ਤੇ ਲੋਕਾਂ ਦੇ ਮਨ 'ਚ ਸੀ ਗੱਲ ਉਹ, ਜਿਹਦਾ ਪੁਲਿਸ ਨੇ ਲਾਹਾ ਚੱਕਿਆ ਸਾਰੀ ਸਥਿਤੀ ਦਾ। ਔਰ ਇਸ ਤੇ ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਨੇ ਇੱਕ ਫੈਕਟ ਫਾਈਂਡਿੰਗ ਟੀਮ ਬਣਾਈ ਸੀ, ਵਕੀਲਾਂ ਦੀ ਟੀਮ ਸੀ, ਜੋ ਉਹਨਾਂ ਦੀ ਰਿਪੋਰਟ ਮੈਂ ਹੁਣ ਛਾਇਆ ਹੋਈ ਹੈ ਮੀਡੀਆ 'ਚ ਜਾਂ ਪਬਲਿਸ਼ ਹੋਈ ਹੈ, ਉਸ ਦੇ ਮੁਤਾਬਕ ਜਦੋਂ ਚੀਜ਼ਾਂ ਦੇਖਦੇ ਹਾਂ ਤਾਂ ਉਹਦੇ ਤੇ ਸਵਾਲ ਖੜੇ ਹੁੰਦੇ ਨੇ ਕਿ ਇਹ ਫਰਜ਼ੀ ਐਨਕਾਊਂਟਰ ਸੀਗਾ। ਔਰ ਇਸ ਗੱਲ ਨੂੰ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਜੇ ਸਵਾਲ ਨੇ ਤਾਂ ਫਿਰ ਇਹਦੀ ਪ੍ਰੋਪਰ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਹਾਲਾਂਕਿ ਜਿਹੜੀ ਇਨਵੈਸਟੀਗੇਸ਼ਨ ਟੀਮ ਜਾਂਚ ਕਰ ਰਹੀ ਹੈ, ਉਸ ਦੇ ਮੁਖੀ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਪੁਲਿਸ ਦੇ ਟੌਪ ਅਧਿਕਾਰੀਆਂ ਨੇ ਵੀ ਕਿਹਾ ਕਿ ਅਸੀਂ DLA ਦੀ ਜਿਹੜੀ ਰਿਪੋਰਟ ਹੈ, ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਦੀ ਰਿਪੋਰਟ ਹੈ ਜਿਹੜੀ, ਉਹਨੂੰ ਵੀ ਜਾਂਚ ਦਾ ਹਿੱਸਾ ਬਣਾਵਾਂਗੇ। ਮੈਂ ਸਮਝਦਾ ਕਿ ਇਸ ਸਾਰੇ ਮਾਮਲੇ ਦੀ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਪਿਛਲੇ ਕੁਝ ਸਮੇਂ ਤੋਂ ਇਹ ਦੇਖ ਰਹੇ ਹਾਂ ਕਿ ਪੰਜਾਬ 'ਚ ਇੱਕ ਖਾਸ ਕਿਸਮ ਦਾ ਨੈਰੇਟਿਵ ਹੈ ਜਿਹੜਾ ਪੁਲਿਸ ਵੱਲੋਂ ਇੱਕੋ ਕਿਸਮ ਦੀ ਕਹਾਣੀ ਕਿ ਹਥਿਆਰ ਰਿਕਵਰ ਕਰਨ ਗਏ ਸੀਗੇ ਤੇ ਗੈਂਗਸਟਰ ਨੇ ਜਿਹੜਾ ਉੱਥੇ ਰਿਕਵਰ ਕਰਦੇ ਹੋਏ ਫਾਇਰ ਕਰਤਾ ਸਾਡੇ ਤੇ, ਤੇ ਜਵਾਬੀ ਕਾਰਵਾਈ 'ਚ ਉਹ ਮਾਰਿਆ ਗਿਆ, ਜਾਂ ਕਿਸੇ ਦੇ ਪੈਰ 'ਚ ਗੋਲੀ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਗੱਲ ਆ ਰਹੀ ਹੈ। ਇਹ ਸਾਰੀਆਂ ਚੀਜ਼ਾਂ ਇਹ ਦੱਸਦੀਆਂ ਕਿ ਪੰਜਾਬ ਪੁਲਿਸ ਦਾ ਜਿਹੜਾ ਖੁੱਲ੍ਹੀ ਛੁੱਟੀ ਜਿਸ ਢੰਗ ਨਾਲ ਦਿੱਤੀ ਗਈ ਹੈ, ਇਹ ਕਿਸੇ ਵੀ ਡੈਮੋਕ੍ਰੈਟਿਕ ਸਟੇਟ ਦੇ ਵਿੱਚ ਇਹ ਵਾਜਬ ਨਹੀਂ ਹੈ।
ਜਿਵੇਂ ਤੁਸੀਂ ਦੱਸਿਆ ਕਿ ਹਰੇਕ ਥਾਂ ਦੇ ਉੱਤੇ ਕਹਾਣੀ ਸੇਮ ਹੀ ਹੁੰਦੀ ਆ, ਕਿੰਨੀ ਮੁੱਦਤਾਂ ਤੋਂ ਚੱਲੀ ਆਉਂਦੀ, ਕਈ ਦਹਾਕੇ ਹੋ ਗਏ, ਪੰਜਾਬ ਨੇ ਕੀ ਕੁਝ ਵੇਖਿਆ। ਇਹਨਾਂ ਪੁਲਿਸ ਮੁਕਾਬਲਿਆਂ ਵਿੱਚ ਜਦੋਂ ਗੱਲ ਹੋ ਜਾਂਦੀ ਹੈ, ਇਸ ਮੁਕਾਬਲੇ ਨੂੰ ਲੈ ਕੇ ਜਦੋਂ ਹੋਇਆ ਨਾ ਮੁਕਾਬਲਾ, ਲੋਕਾਂ ਨੇ ਬੜਾ ਜਸ਼ਨ ਮਨਾਇਆ, ਕੁਝ ਧਿਰ ਨੇ, ਕੁਝ ਇੱਕ ਸੈਕਸ਼ਨ ਨੇ ਕਿ ਵਧੀਆ ਹੋਇਆ, ਜਿਹੜਾ ਬੱਚੇ ਨੂੰ ਕਿਡਨੈਪ ਕਰਦਾ ਉਹਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਜਿਹੜੇ ਇਸ ਤਰ੍ਹਾਂ ਸੋਚਦੇ ਆ, ਕੀ ਉਹ ਗਲਤ ਸੋਚਦੇ ਆ?
ਨਹੀਂ, ਦੇਖੋ, ਜਦੋਂ ਸਿਸਟਮ ਦੇ ਵਿੱਚ ਕਈ ਵਾਰੀ ਨਿਆਂ ਨਹੀਂ ਮਿਲਦਾ, ਮੈਂ ਪਾਤਰ ਸਾਹਿਬ ਦੀ ਉਸ ਕਵਿਤਾ ਦਾ ਜ਼ਿਕਰ ਕਰ ਦਿੰਦਾ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ। ਤਾਂ ਮਤਲਬ ਟੋਟਲ ਨਿਆਇਕ ਸਿਸਟਮ ਦੇ ਵਿੱਚ ਚਾਹੇ ਪੁਲਿਸ ਹੈ ਚਾਹੇ ਉੱਪਰ ਹੈ, ਜਦੋਂ ਉਸ ਤਰ੍ਹਾਂ ਨਿਆਂ ਨਹੀਂ ਮਿਲਦਾ ਤਾਂ ਇੱਕ ਮਾਨਸਿਕਤਾ ਬਣ ਜਾਂਦੀ ਹੈ ਕਿ ਫੌਰੀ ਕੁਛ ਹੋ ਜਾਏ।
ਉਹ ਜਿਹੜੀ ਫੌਰੀ ਮਾਨਸਿਕਤਾ ਹੈ ਕਿ ਇੱਕ ਬੱਚਾ ਕਿਡਨੈਪ ਹੋਇਆ ਔਰ ਉਸ ਗੱਲ ਦੇ ਵਿੱਚ ਜਦੋਂ ਪੁਲਿਸ ਨੇ ਕੀਤਾ ਤਾਂ ਲੋਕ ਉਸ ਨੂੰ ਫੌਰੀ ਰਿਐਕਟ ਕਰਦੇ ਨੇ ਕਿ ਵੀ ਠੀਕ ਹੋ ਗਿਆ, ਠੀਕ ਹੋ ਗਿਆ, ਨਿਆਂ ਹੋ ਗਿਆ। ਸਿਸਟਮ ਜਦੋਂ ਡਿਲੀਵਰ ਨਹੀਂ ਕਰਦਾ ਤਾਂ ਇਸ ਤਰ੍ਹਾਂ ਦੀ ਭਾਵੁਕਤਾ ਖੜੀ ਹੁੰਦੀ ਆ। ਸਵਾਲ ਤਾਂ ਇਹ ਹੈ ਕਿ ਵੀ ਕੀ ਪੁਲਿਸ ਨੂੰ ਕਿਸੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਐਕਸੈਸ ਤਾਕਤ ਦਿੱਤੀ ਜਾ ਸਕਦੀ ਹੈ? ਜੇ ਦਵਾਂਗੇ ਤਾਂ ਪੁਲਿਸ ਸਟੇਟ ਬਣੂਗੀ। ਪੁਲਿਸ ਸਟੇਟ ਬਣੇਗੀ ਤਾਂ ਲੋਕਾਂ ਦੇ ਡੈਮੋਕ੍ਰੈਟਿਕ ਰਾਈਟ, ਲੋਕਾਂ ਦੇ ਰੋਜ਼ ਜਿਹੜੀ ਕੁੱਲ ਮਿਲਾ ਕੇ ਜਿਹੜੀ ਲੋਕਾਂ ਦੀ ਇੱਕ ਸੇ ਹੈ ਕਿਸੇ ਗੱਲ ਦੇ ਉੱਪਰ, ਉਹ ਘਟੇਗੀ। ਔਰ ਪੁਲਿਸ ਐਕਸੈਸ ਯੂਜ਼ ਹੈ ਜਿਹੜੀ ਪਾਵਰ ਦੀ, ਉਹ ਇੱਕ ਕਿਸਮ ਨਾਲ ਤਾਨਾਸ਼ਾਹੀ ਵਾਲੇ ਪਾਸੇ ਨੂੰ ਜਾਂ ਕਿਸੇ ਵੀ ਕਿਸਮ ਦੀ ਜਵਾਬਦੇਹੀ ਵਾਲੇ ਪਾਸੇ ਤੋਂ ਜਿਹੜਾ ਕਿਨਾਰਾ ਜਿਹੜਾ ਉਹ ਹੋਣਾ ਸ਼ੁਰੂ ਹੋ ਜਾਂਦਾ। ਔਰ ਉਹਦਾ ਰਿਜ਼ਲਟ ਇਹ ਹੋਊਗਾ ਕਿ ਲੋਕਾਂ ਦੇ ਮਨੁੱਖੀ ਹੱਕ ਨੇ ਜਿਹੜੇ, ਉਹ ਜਿਹੜੇ ਕਨਸਟੀਟਿਊਸ਼ਨ ਤਹਿਤ ਵੀ ਮਿਲੇ ਹੋਏ ਨੇ ਜਾਂ ਇੰਟਰਨੈਸ਼ਨਲੀ ਜਿਹੜੇ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰੈਕੋਗਨਾਈਜ਼ ਚੀਜ਼ਾਂ ਨੇ ਕਿ ਇਹ ਲੋਕਾਂ ਦੇ ਹੱਕ ਹੈਗੇ ਨੇ, ਜਮਹੂਰੀ ਹੱਕ ਨੇ, ਉਹਨਾਂ ਦਾ ਘਾਣ ਹੋਣਾ ਸ਼ੁਰੂ ਹੋ ਜਾਂਦਾ।
ਪੁਲਿਸ ਦੀ ਕਿਤੇ ਨਾ ਕਿਤੇ ਭਰੋਸੇਯੋਗਤਾ ਵੱਡੀ ਮੈਟਰ ਕਰਦੀ ਹੈ ਕਈ ਮਾਮਲਿਆਂ ਵਿੱਚ। ਕਦੇ ਤਾਂ ਇਹ ਵੇਖਣ ਨੂੰ ਮਿਲਦਾ ਹੈ ਕਿ ਵੱਡੇ ਤੋਂ ਵੱਡਾ ਮਾਮਲਾ ਵੀ ਹੈ ਜਿਹੜਾ ਬੜਾ ਛੋਟਾ ਪੈ ਜਾਂਦਾ ਤੇ ਕਈ ਵਾਰੀ ਛੋਟਾ ਮਾਮਲਾ ਬਹੁਤਾ ਹਾਈਲਾਈਟ ਹੋ ਜਾਂਦਾ। ਉਹਦੀ ਨੇਚਰ ਨੂੰ ਤੁਸੀਂ ਕਿਵੇਂ ਸਮਝਦੇ ਹੋ? ਖਾਸ ਕਰਕੇ ਪੁਲਿਸ ਉੱਤੇ ਸਵਾਲ ਜਦੋਂ ਉੱਠਣ ਲੱਗਦੇ ਆ ਤੇ ਕਿਹਾ ਜਾਂਦਾ ਹੈ ਵੱਡੇ ਅਫਸਰਾਂ ਵੱਲੋਂ ਕਿ ਮੋਰਾਲ ਡਾਊਨ ਹੁੰਦਾ ਜੀ, ਪੁਲਿਸ ਤੇ ਇੰਨੇ ਵੀ ਸਵਾਲ ਨਹੀਂ ਚਾਹੀਦੇ।
ਦੇਖੋ, ਇਹ ਕੁਐਸਚਨ ਮੋਰੈਲਿਟੀ ਦਾ ਨਹੀਂ ਹੈ, ਕੁਐਸਚਨ ਹੈ ਕਿ ਪੁਲਿਸਿੰਗ ਕਿਸ ਸਿਸਟਮ ਤਹਿਤ ਹੈ। ਲੋਕਾਂ ਦੇ ਕੁਛ ਪੁਲਿਸ ਜਾਂ ਸਟੇਟ ਹੈ, ਸਟੇਟ ਦੀ ਲਾ ਐਨਫੋਰਸਮੈਂਟ ਏਜੰਸੀ ਹੈ ਨਾ ਉਹ, ਤਾਂ ਉਹਦਾ ਸਭ ਤੋਂ ਪਹਿਲੀ ਡਿਊਟੀ ਇਹ ਹੈ ਕਿ ਪ੍ਰੋਫੈਸ਼ਨਲ ਢੰਗ ਨਾਲ ਲੋਕਾਂ ਦੇ ਡੈਮੋਕ੍ਰੈਟਿਕ ਰਾਈਟਸ ਨੇ ਜਿਹੜੇ, ਉਹਨਾਂ ਨੂੰ ਪ੍ਰੋਟੈਕਟ ਕਰਦੇ ਹੋਏ ਆਪਣਾ ਕੰਮ ਕਰੇ। ਪ੍ਰੋਫੈਸ਼ਨਲੀ ਤਾਂ ਪੁਲਿਸ ਦਾ ਢੰਗ ਤਰੀਕਾ ਨਹੀਂ, ਉਹੀ ਮੱਧਯੁਗੀ ਪਰੰਪਰਾਵਾਂ ਨੇ ਹਾਲੇ ਵੀ। ਅਦਰਵਾਈਜ਼ ਜਿਸ ਢੰਗ ਨਾਲ ਚੀਜ਼ਾਂ ਟੈਕਨੀਕ ਜਾਂ ਹੋਰ ਚੀਜ਼ਾਂ ਵਿਕਸਿਤ ਹੋ ਗਈਆਂ ਤਾਂ ਉਸ ਢੰਗ ਨਾਲ ਚੀਜ਼ਾਂ ਬਣ ਸਕਦੀਆਂ ਨੇ। ਅੱਜ ਕੱਲ੍ਹ ਤਾਂ ਬਹੁਤ ਸਾਰੀ ਲੋਕੇਸ਼ਨ ਤੱਕ ਟਰੇਸ ਹੋ ਜਾਂਦੀ ਹੈਗੀ ਹੈ। ਪੁਲਿਸ ਨੇ ਇਸ ਰਖੜੇ ਵਾਲੇ ਮਾਮਲੇ 'ਚ ਵੀ ਲੋਕੇਸ਼ਨ ਟਰੇਸ ਕਰਕੇ ਹੀ ਫਾਈਂਡ ਆਊਟ ਕੀਤਾ ਹੈਗਾ ਸਾਰਾ ਕੁਝ। ਤੋ ਇਸ 'ਚ ਨਿਆਂ ਦੇਣ ਦੀ ਜਿਹੜੀ ਪਰੰਪਰਾ ਹੈ, ਜਦੋਂ ਤੁਸੀਂ ਐਕਸੈਸ ਤਾਕਤ ਦਿਓਗੇ ਤਾਂ ਉਹਦੇ 'ਚ ਫਿਰ ਜਦੋਂ ਡਰ ਹੀ ਨਹੀਂ ਰਹਿੰਦਾ ਕੋਈ, ਕਿਉਂਕਿ ਪੁਲਿਸ ਨੇ ਤਾਂ ਚੀਜ਼ ਨੂੰ, ਦੋਸ਼ੀ ਨੂੰ ਪਕੜਨਾ ਆ, ਜੁਰਮ ਕਰਨ ਵਾਲੇ ਨੂੰ ਪਕੜਨਾ, ਉਹ ਦੋਸ਼ੀ ਹੈ ਜਾਂ ਨਹੀਂ ਹੈ, ਨਿਆਇਕ ਸਿਸਟਮ 'ਚ ਸਾਡੀ ਜੁਡੀਸ਼ਰੀ ਦੇ ਹਵਾਲੇ ਕੀਤਾ ਹੋਇਆ ਹੈ ਮਾਮਲਾ। ਜਦੋਂ ਪੁਲਿਸ ਵਕੀਲ ਵੀ ਆਪ, ਜੱਜ ਵੀ ਆਪ, ਜਦੋਂ ਇਹ ਸਥਿਤੀ ਬਣੇਗੀ ਤਾਂ ਉਹ ਸਥਿਤੀ ਮੋਰਾਲ ਡਾਊਨ ਵਾਲੇ ਪਾਸੇ ਨੂੰ ਨਹੀਂ ਜਾਂਦਾ, ਉਹ ਟੋਟਲ ਸਿਸਟਮ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਲੋਕਾਂ ਦਾ ਡਗਮਗਾਉਣਾ ਸ਼ੁਰੂ ਹੋ ਜਾਂਦਾ।
ਇਹ ਪਿਛਲੇ ਦਿਨਾਂ ਵਿੱਚ ਪੁਲਿਸ ਦੀਆਂ ਵੱਡੀਆਂ ਜਿਹੜੀਆਂ ਗੈਰ ਸੰਵਿਧਾਨਕ ਕਾਰਵਾਈਆਂ ਕਰਕੇ ਤੁਹਾਨੂੰ ਲੱਗਦਾ ਹੈ ਕਿ ਸਵਾਲ ਵੱਡੇ ਖੜੇ ਹੋਣ ਲੱਗੇ ਨੇ? ਕਿਉਂਕਿ ਇੱਕ ਪਾਸੇ ਤਾਂ ਚਲੋ ਇਹ ਵੱਡਾ ਕੇਸ ਸੀ ਜਿਹਦੇ 'ਚ ਮੁੰਡਾ ਹੀ ਮਾਰਿਆ ਗਿਆ, ਹਾਲੇ ਉਹ ਦੋਸ਼ੀ ਕਿੰਨਾ ਸੀ, ਕਿਵੇਂ ਸੀ, ਕ੍ਰਾਈਮ ਕਿਵੇਂ ਕੀਤਾ, ਇਨਵੈਸਟੀਗੇਸ਼ਨ ਹੋਣਾ ਸੀ। ਪਿਛਲੇ ਦਿਨਾਂ ਵਿੱਚ ਕਿਸਾਨ ਜਥੇਬੰਦੀਆਂ ਉੱਤੇ ਜਿਸ ਢੰਗ ਨਾਲ ਪੁਲਿਸ ਦੇ ਵਾਰ ਹੋਏ ਨੇ, ਉਹਨੇ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ।
ਦੇਖੋ, ਪੰਜਾਬ 'ਚ ਜਿਸ ਤਰ੍ਹਾਂ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਨੂੰ ਅਕਸਰ ਹੋਇਆ ਜਾ ਰਿਹਾ, ਤੁਰਿਆ ਜਾ ਰਿਹਾ, ਪੰਜਾਬ ਦੀ ਗਵਰਨਮੈਂਟ ਉਸ ਪਾਸੇ ਨੂੰ ਪੁਲਿਸ ਨੂੰ ਤਾਕਤ ਦੇ ਰਹੀ ਹੈ। ਇਹ ਪੰਜਾਬ ਨੇ ਪਹਿਲਾਂ ਵੀ ਇਹ ਦੌਰ ਦੇਖਿਆ ਹੋਇਆ, ਐਕਸਟਰਾ ਜੁਡੀਸ਼ੀਅਲ ਕਿਲਿੰਗ ਹੀ ਕਹਾਂਗੇ ਇਸ ਨੂੰ, ਜਿਹੜੇ ਫੇਕ ਐਨਕਾਊਂਟਰ ਹੁੰਦੇ ਨੇ ਜਾਂ ਹੋਰ ਹੈ। ਇਹ ਸਾਰੀਆਂ ਚੀਜ਼ਾਂ ਉਦੋਂ ਵੀ ਚੀਜ਼ਾਂ ਆਈਆਂ ਸੀ, ਉਦੋਂ ਖਾਲੜਾ ਜੀ ਨੇ ਉਸ ਪੁਆਇੰਟ ਨੂੰ ਨੰਗਾ ਕੀਤਾ, ਜਿਹਦੇ 'ਚ ਉਹਨਾਂ ਨੂੰ ਵੀ ਆਪਣੀ ਜਾਨ ਤੋਂ ਹੱਥ ਧੋਣੇ ਪਏ। ਮਤਲਬ ਇੱਕ ਕਿਸਮ ਨਾਲ ਉਹਨਾਂ ਨੂੰ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਸਬਕ ਸਿਖਾਇਆ ਗਿਆ। ਤੋ ਇਹ ਜਿਹੜੀ ਪਾਵਰ ਸੀ, ਇਸ ਪਾਵਰ ਦਾ ਪੰਜਾਬ ਨੇ ਇਹ ਭੁਗਤਿਆ ਹੋਇਆ। ਲੋਕਾਂ ਦੇ ਕੋਲੇ ਜਿਹਨੂੰ ਕਹਿੰਦੇ ਵੀ ਮਣਾ ਮੂੰਹੀ ਕਰਪਸ਼ਨ ਪੈਦਾ ਹੋਈ, ਪੁਲਿਸ ਅਫਸਰ ਇੱਕ ਕਿਸਮ ਨਾਲ ਸ਼ਹਿਨਸ਼ਾਹ ਬਣ ਗਏ ਸੀਗੇ, ਪੈਸਾ ਕਮਾਉਣਾ ਇੱਕ ਧੰਦਾ ਬਣ ਗਿਆ ਸੀ ਉਹਨਾਂ ਦਿਨਾਂ 'ਚ। ਅਦਰਵਾਈਜ਼ ਜੇ ਅੱਜ ਦੇਖਣਾ ਹੋਵੇ ਤਾਂ ਜਿੰਨੇ ਪੁਲਿਸ ਅਫਸਰ ਨੇ, ਜੇ ਇਸ ਦੀ ਪ੍ਰੋਪਰ ਜਾਂਚ ਹੋ ਜਾਏ, ਜਿੰਨੀ ਜਿਸ ਪੋਸਟ ਤੇ ਵੀ ਉਹ ਹੈਗੇ ਨੇ, ਜਿੰਨੀ ਉਹਨਾਂ ਦਾ ਪੇ ਸਕੇਲ ਆ, ਤਾਂ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋ ਜਾਏ ਤਾਂ ਬਹੁਤ ਐਕਸੈਸ ਪ੍ਰਾਪਰਟੀ ਹੈ ਉਹਨਾਂ ਦੀ। ਔਰ ਜੇ ਤੁਸੀਂ ਪੁਲਿਸ ਨੂੰ ਇਹੋ ਜਿਹੀ ਤਾਕਤ ਹੋਰ ਬਖਸ਼ੋਗੇ ਤਾਂ ਇਹ ਤਾਂ ਜਿਹਨੂੰ ਕਹਿੰਦੇ ਹੁੰਦੇ ਨੇ ਮੂੰਹ ਨੂੰ ਖੂਨ ਲਾਉਣ ਵਾਲੀ ਗੱਲ ਹੋ ਜਾਂਦੀ ਹੈ, ਔਰ ਉਹਦਾ ਫਿਰ ਮਿਸਯੂਜ਼ ਬਹੁਤ ਹੁੰਦਾ ਹੈ।
ਪਟਿਆਲੇ ਦੇ ਇਸ ਕੇਸ ਵਿੱਚ ਇਹ ਵੀ ਦੇਖਿਆ ਗਿਆ, ਕਿਉਂਕਿ ਮਾਮਲਾ ਸ਼ਾਇਦ ਦੱਬ ਜਾਂਦਾ ਜੇ ਕਰਨਲ ਬਾਠ ਵਾਲੀ ਕੇਸ ਜਾਂ ਕਾਂਡ ਨਾ ਵਾਪਰਦਾ, ਕਿਉਂਕਿ ਕਹਿੰਦੇ ਜਿਹੜੇ ਉਸ ਪੁਲਿਸ ਪਾਰਟੀ 'ਚ ਗਏ ਸੀ, ਇੱਕ ਜ਼ਿਲ੍ਹੇ ਦੀ ਪੁਲਿਸ ਇਹ ਵੀ ਸੀ, ਉਹੀ ਇੰਸਪੈਕਟਰਾਂ ਨੇ ਇੱਥੇ ਆ ਕੇ ਕਾਂਡ ਕੀਤਾ। ਇਹਦੇ ਨਾਲ ਵੀ ਕਿਤੇ ਮਾਮਲਾ ਜ਼ਿਆਦਾ ਤੂਲ ਫੜ ਗਿਆ।
ਨਹੀਂ, ਮੈਂ ਸਮਝਦਾ ਉਹ ਬਾਠ ਸਾਹਿਬ ਵਾਲਾ ਇਸ਼ੂ ਵੀ ਸੀ, ਉਹ ਵੀ ਇਸ਼ੂ ਸੀ, ਪਰ ਇਹ ਹੈ ਕਿ ਵੀ ਇਸ ਦੀ ਥੱਲੇ ਸੁਗਬੁਗਾਹਟ ਪਹਿਲਾਂ ਹੀ ਸੀ। ਬਹੁਤ ਸਾਰੇ ਚਸ਼ਮਦੀਦ, ਕਿਉਂਕਿ ਲੋਕ ਸਾਹਮਣੇ ਨਹੀਂ ਆਉਂਦੇ ਹੁੰਦੇ, ਕਿਸੇ ਨੂੰ ਮੂਹਰੇ ਤੁਰਨਾ ਪੈਂਦਾ। ਔਰ ਉਸ ਮਾਮਲੇ 'ਚ ਮਾਪਿਆਂ ਨੇ ਹੁਣ ਥੋੜ੍ਹੀ ਸਟੈਂਡ ਲਿੱਤਾ, ਹੁਣ ਉਹ ਹਾਈ ਕੋਰਟ ਆਏ ਨੇ। ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਜਾਂ ਜਿਹੜੀਆਂ ਸਿਵਲ ਲਿਬਰਟੀਜ਼ ਦੀਆਂ ਆਰਗੇਨਾਈਜੇਸ਼ਨ ਨੇ, ਉਹਨਾਂ ਦੀ ਇਹ ਡਿਊਟੀ ਬਣਦੀ ਸੀ। ਕਰਨਲ ਬਾਠ ਹੋਣਾਂ ਨਾਲ ਧੱਕੇਸ਼ਾਹੀ ਹੋਈ, ਉਹਦੇ ਤੇ ਆਵਾਜ਼ ਉਠਾਈ ਸੀ। ਤੁਸੀਂ ਮੈਨੂੰ ਪਟਿਆਲੇ ਵੀ ਕਵਰ ਕੀਤਾ ਸੀ, ਅਸੀਂ ਉਦੋਂ ਵੀ ਇਹ ਕੁਐਸਚਨ ਉਠਾਇਆ ਕਿ ਐਕਸੈਸ ਪਾਵਰ ਨਹੀਂ ਦਿੱਤੀ ਜਾ ਸਕਦੀ ਪੁਲਿਸ ਨੂੰ। ਪੁਲਿਸ ਦਾ ਕੰਮ ਲੋਕਾਂ ਦੇ ਜੋ ਐਕਚੁਅਲੀ ਜੋ ਕੰਮ ਹੋਣਾ ਚਾਹੀਦਾ ਕਿ ਜੋ ਕਨਸਟੀਟਿਊਸ਼ਨ ਤਹਿਤ ਜਾਂ ਜੋ ਇੰਟਰਨੈਸ਼ਨਲ ਰੈਕੋਗਨਾਈਜ਼ਡ ਜਿਹੜੇ ਲੋਕਾਂ ਦੇ ਡੈਮੋਕ੍ਰੈਟਿਕ ਤੇ ਹਿਊਮਨ ਰਾਈਟਸ ਨੇ, ਉਹਨਾਂ ਦੀ ਪ੍ਰੋਟੈਕਸ਼ਨ ਕਰੇ, ਔਰ ਜਿਹੜੇ ਰੀਅਲ ਰੂਪ 'ਚ ਕ੍ਰਾਈਮ ਹੈ ਉਸ ਨੂੰ ਉਸ ਦੀ ਰੋਕਥਾਮ ਕਰੇ। ਪਰ ਹੁੰਦਾ ਕੀ ਹੈ, ਔਰ ਇਹ ਦੇਖਦੇ ਹਾਂ ਵੀ ਅਕਸਰ ਕ੍ਰਾਈਮ ਦੇ ਮਾਮਲੇ 'ਚ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੁੰਦੀ ਹੈ, ਔਰ ਇਸ ਮਾਮਲੇ 'ਚ ਬਿਨਾਂ ਥੋਰੋਲੀ ਕਿਸੇ ਗੱਲ ਨੂੰ ਕਿਸੇ ਨਤੀਜੇ ਤੇ ਪਹੁੰਚਦੇ, ਮੰਨ ਲਓ ਜੇ ਉਸ ਬੱਚੇ ਨੇ ਉਹ ਕਿਡਨੈਪ ਵੀ ਕੀਤਾ, ਕਿਉਂ ਕੀਤਾ? ਇਸ ਨੂੰ ਜੇ ਉਸ ਨੂੰ ਅਰੈਸਟ ਕਰਕੇ ਤੇ ਉਸ ਨੂੰ ਥੋਰੋ ਇਨਵੈਸਟੀਗੇਸ਼ਨ ਹੁੰਦੀ ਤਾਂ ਚੀਜ਼ਾਂ ਬਾਹਰ ਆ ਸਕਦੀਆਂ ਸੀ ਵੀ ਕੀ ਹੋਇਆ, ਕੀ ਨਹੀਂ ਹੋਇਆ, ਕਿਉਂ ਹੋਇਆ ਇਹ ਸਾਰਾ ਕੁਝ। ਪਰ ਜਦੋਂ ਤੁਸੀਂ ਜਿਹਨੂੰ ਕਹਿੰਦੇ ਹੁੰਦੇ ਨੇ ਸਬੂਤ ਤੇ ਉਹ ਸਾਰਾ ਕੁਝ ਹੀ ਮਿਟਾਤਾ, ਤਾਂ ਉਸ ਚੀਜ਼ ਦੇ ਵਿੱਚ ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ, ਉਹ ਸਵਾਲ ਖੜ੍ਹੇ ਹੋਏ। ਉਸੇ ਚੋਂ ਡੈਮੋਕ੍ਰੈਟਿਕ ਲਾਇਰ ਐਸੋਸੀਏਸ਼ਨ ਨੇ ਇਹ ਚੰਗਾ ਉਦਮ ਕੀਤਾ, ਔਰ ਉਹਨਾਂ ਨੇ ਇਸ ਸਵਾਲ, ਇਸ ਐਨਕਾਊਂਟਰ ਦੇ ਉੱਪਰ ਬਹੁਤ ਸਾਰੇ ਕੁਐਸਚਨ ਖੜ੍ਹੇ ਕੀਤੇ ਨੇ।
ਗਵਰਨਮੈਂਟ ਨੂੰ ਇਸ ਦੀ ਥੋਰੋ ਇਨਵੈਸਟੀਗੇਸ਼ਨ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਾ ਕੇ ਇਸ ਦੇ ਸਾਰੇ ਫੈਕਟਸ ਨੇ ਜਿਹੜੇ ਉਹ ਪਬਲਿਕ ਡੋਮੇਨ 'ਚ ਲਿਆਉਣੇ ਚਾਹੀਦੇ।
ਇੱਕ ਸਵਾਲ ਇਹ ਵੀ ਪੈਦਾ ਹੁੰਦਾ ਕਿ ਜਦੋਂ ਪੁਲਿਸ ਵਧੀਕੀ ਕਰ ਜਾਂਦੀ ਹੈ ਤਾਂ ਉਹਨਾਂ ਨੂੰ ਬਚਾਉਣ ਦੀ ਜਿਹੜੀ ਛਤਰ ਛਾਇਆ ਕਹਿੰਦੇ ਆ ਕਿ ਸਰਕਾਰਾਂ ਵੱਲੋਂ ਚੱਲਦੀ ਹੈ, ਉਹਨਾਂ ਦੀ will power ਹੁੰਦੀ ਹੈ ਬਚਾਉਣ ਦੀ। ਕਰਨਲ ਬਾਠ ਕੇਸ 'ਚ ਵੀ ਉਹਨਾਂ ਦੇ ਪਰਿਵਾਰ ਇਹੀ ਕਹਿ ਰਹੇ ਨੇ ਕਿ ਜਿਨ੍ਹਾਂ ਅਫਸਰਾਂ ਨੇ ਨਿਆਂ ਸਮੇਂ ਤੇ ਨਹੀਂ ਦਿੱਤਾ, ਉਹਨਾਂ ਨੂੰ ਤਰੱਕੀਆਂ ਉਸੇ ਥਾਂ ਤੇ ਦਿੱਤੀਆਂ ਜਾ ਰਹੀਆਂ ਨੇ। ਇਹ ਵੀ ਗੱਲਾਂ ਆਈਆਂ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਪੋਲੀਟੀਕਲ ਪ੍ਰੈਸ਼ਰ ਵੀ ਹੈ ਜਿਹੜਾ, ਉਹ ਵੀ ਮਾਮਲੇ ਨੂੰ ਸਿਰੇ ਨਹੀਂ ਲੱਗਣ ਦਿੰਦਾ?
ਮੈਂ ਸਮਝਦਾ ਕਿ ਸਟੇਟ ਦੇ ਜਿਹੜੇ ਰੀਅਲ ਅੰਗ ਨੇ, ਇਹਨਾਂ ਦੇ ਉੱਪਰ ਜਦੋਂ ਕਦੇ ਕੋਈ ਕੁਐਸਚਨ ਖੜਾ ਹੁੰਦਾ ਤਾਂ ਉਹਨੂੰ ਮਿੱਟੀ ਘੱਟੇ ਪਾਉਣ ਦੀ ਉਹ ਕੋਸ਼ਿਸ਼ ਹੁੰਦੀ ਹੈ, ਮਿੱਟੀ ਘੱਟੇ ਹੀ ਪਾਉਣਾ ਜਿੱਥੋਂ ਤੱਕ ਇਸ ਸਾਰੇ ਮਾਮਲੇ 'ਚ ਹੈ। ਅਦਰਵਾਈਜ਼ ਤਾਂ ਸਟੇਟ ਦੇ ਹੀ ਦੋ ਅੰਗ ਨੇ, ਫੌਜ ਤੇ ਪੁਲਿਸ, ਉਹਦੇ 'ਚ ਕੰਟਰਾਡਿਕਸ਼ਨ ਬਣੀ ਸੀ।
ਹਾਂਜੀ ਜੀ।
ਉਸ ਕੰਟਰਾਡਿਕਸ਼ਨ ਦੇ ਵਿੱਚ ਜੇ ਉਹਨਾਂ ਨੇ ਸਵਾਲ ਉਠਾਏ ਨੇ ਤਾਂ ਇਹ ਦਿਖਾਉਂਦਾ ਕਿ ਵੀ ਇਹਦੇ 'ਚ ਕਿਸ ਢੰਗ ਨਾਲ ਸਟੇਟ ਆਪਰੇਟ ਕਰਦੀ ਹੈ, ਸਟੇਟ ਦਾ ਆਪਰੇਸ਼ਨ ਕੀ ਹੈ।
ਹੂੰ ਹੂੰ
ਉਸ ਦੇ ਵਿੱਚ ਜਿਹਨੂੰ ਕਹਿੰਦੇ ਹੁੰਦੇ ਨੇ ਕਿ ਵੀ ਕੋਈ ਹਿਊਮਨ ਰਾਈਟਸ ਦੀ ਕੋਈ ਪ੍ਰੋਟੈਕਸ਼ਨ ਨਹੀਂ, ਕੋਈ ਕੁਛ ਨਹੀਂ, ਜੋ ਕਿਸੇ ਨੇ ਵਾਇਲੇਟ ਕੀਤਾ ਬਸ ਵਾਹ ਵਾਹ ਖੱਟਣ ਤੱਕ ਸੀਮਤ ਹੁੰਦੀ ਹੈ ਚੀਜ਼। ਔਰ ਉਸੇ ਢੰਗ ਨਾਲ ਉਹਨਾਂ ਨੂੰ ਤਰੱਕੀਆਂ, ਨਾਨਕ ਸਿੰਘ ਉਹਨਾਂ ਦੇ ਸਵਾਲ ਉੱਠੇ ਸੀ, ਠੀਕ ਹੈ।
ਜੀ
ਉਹਨਾਂ ਦੀ ਡਿਊਟੀ ਬਣਦੀ ਸੀ ਵੀ ਜਦੋਂ ਬਾਠ ਵਾਲੇ ਮਾਮਲੇ 'ਚ ਗੱਲ ਗਈ ਸੀ ਤਾਂ ਉਹ ਸਿੱਧਾ ਲਾ ਜੋ ਲਾ ਦਾ ਕੋਰਸ ਹੈ ਉਹਦਾ, ਜੋ ਉਹਦਾ ਢੰਗ ਹੈ, ਉਸ ਮੁਤਾਬਕ ਉਹ ਕਾਰਵਾਈ ਕਰਦੇ।
ਜੀ। ਹੂੰ
ਉਹਨਾਂ ਨੇ ਆਪਣੇ ਇੰਸਪੈਕਟਰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ 'ਚ ਉਹਨਾਂ 'ਤੇ ਸਵਾਲ ਉੱਠੇ ਸੀ, ਪਰ ਐਜ਼ ਪਰ ਪ੍ਰਮੋਸ਼ਨ ਉਹਨਾਂ ਦੀ ਪ੍ਰਮੋਸ਼ਨ ਹੋਈ, ਠੀਕ ਹੈ।
ਹੂੰ ਹੂੰ ਹੂੰ
ਦੂਸਰੇ ਵੀ ਪੁਲਿਸ ਆਫੀਸਰ ਨੇ ਜਿਹੜੇ, ਉਹਨਾਂ ਦੀ ਸਿਰਫ ਸਸਪੈਂਸ਼ਨ ਹੋਈ ਹੈ, ਜਦੋਂ ਕਿ ਸਿੱਧਾ ਕਹਿਣਾ ਹੋਵੇ ਤਾਂ ਆਪਣੇ ਤੋਂ ਉੱਪਰਲੇ ਹਾਇਰ ਰੈਂਕ ਦੇ ਆਫੀਸਰ 'ਤੇ ਹੱਥ ਚੱਕਣ ਨਾਲ ਤਾਂ ਉਹਨਾਂ ਦੀ ਇੱਕ ਕਿਸਮ ਨਾਲ ਟਰਮੀਨੇਸ਼ਨ ਬਣਦੀ ਸੀ।
ਹੂੰ
ਪਰ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਪੁਲਿਸ ਦੇ ਕਮਾਊ ਪੁੱਤ ਸੀ ਉਹ, ਜਿਹੜੀ ਉਗਰਾਹੀ ਹੈ ਉਹਨਾਂ ਰਾਹੀਂ ਜ਼ਿਆਦਾ ਹੁੰਦੀ ਸੀ, ਠੀਕ ਹੈ।
ਹੂੰ ਹੂੰ ਹੂੰ
ਇਹ ਤਾਂ ਆਮ ਥੱਲੇ ਪਬਲਿਕ ਡੋਮੇਨ 'ਚ ਗੱਲਾਂ ਨੇ ਵੀ ਉਗਰਾਹੀ ਕਰਨ ਵਾਲੇ ਬੰਦੇ ਨੇ, ਇਹਨਾਂ ਦਾ ਬਾਲ ਵੀ ਵਿੰਗਾ ਨਹੀਂ ਹੋਊਗਾ। ਔਰ ਉਸੇ ਗੱਲ 'ਚੋਂ ਜਿਹੜਾ ਮਤਲਬ ਉਹ ਜਿਹਨੂੰ ਕਹਿੰਦੇ ਹੁੰਦੇ ਨੇ ਅੰਨੇ ਵੀ ਹੋਏ ਉਸ ਸਾਰੀ ਗੱਲ 'ਚ। ਔਰ ਉਹ ਘਟਨਾ 'ਚੋਂ ਉਹਨਾਂ ਨੂੰ ਡਰ ਵੀ ਉਦੋਂ ਇਹੀ ਲੱਗ ਰਿਹਾ ਸੀਗਾ ਜੋ ਖਬਰਾਂ ਨੇ ਥੱਲੇ ਵੀ ਕਿਤੇ ਸਾਡਾ ਇਹ ਮਾਮਲਾ ਨਾ ਖੜਾ ਹੋ ਜੇ।
ਹੂੰ
ਮੈਂ ਹੁਣ ਵੀ ਇਹ ਗੱਲ ਹੀ ਕਹਿਣੀ ਚਾਹੁੰਦਾ ਕਿ ਇਸ ਦੇਸ਼ ਦੇ ਵਿੱਚ ਜਦੋਂ ਵੀ ਸਿਕਿਉਰਿਟੀ ਫੋਰਸਸ ਨੂੰ ਐਕਸੈਸ ਤਾਕਤ ਦਿੱਤੀ ਗਈ, ਉਹਦਾ ਮਿਸਯੂਜ਼ ਹੀ ਹੋਇਆ ਔਰ ਉਹਦੇ ਚੋਂ ਹੀ।
ਹੁਣ ਅੱਜ ਦੀ ਘੜੀ ਵਿੱਚ ਜਿੱਥੇ ਪੋਜੀਸ਼ਨ ਪਹੁੰਚ ਗਈ ਹੈ ਮਿਸਯੂਜ਼ ਹੋਣ ਦੀ ਤਾਕਤ ਦੀ, ਤੁਹਾਨੂੰ ਲੱਗਦਾ ਮੋੜਾ ਦਿੱਤਾ ਜਾ ਸਕਦਾ, ਕਿਵੇਂ ਦਿੱਤਾ ਜਾ ਸਕਦਾ, ਜਾਂ ਹੁਣ ਗੱਲਾਂ ਵੱਸੋਂ ਬਾਹਰ ਹੋ ਗਈਆਂ?
ਨਹੀਂ, ਮੋੜਾ ਦਿੱਤਾ ਜਾ ਸਕਦਾ। ਇਸ ਗੱਲ ਤੇ ਪਬਲਿਕ ਡੋਮੇਨ ਦੇ ਵਿੱਚ ਜੇ ਗੱਲਾਂ ਲੈ ਕੇ ਜਾਵਾਂਗੇ, ਜਿੰਨਾ ਲੋਕਾਂ ਦੀ ਡੈਮੋਕ੍ਰੈਟਿਕ ਰਾਈਟ ਮੂਵਮੈਂਟ ਜਾਂ ਲੋਕ ਇਸ ਪ੍ਰਤੀ ਜ਼ਿਆਦਾ ਅਵੇਅਰ ਤੇ ਜ਼ਿਆਦਾ ਚੇਤਨ ਹੋਣਗੇ, ਉਹਨਾਂ ਇਹਨਾਂ ਚੀਜ਼ਾਂ ਨੂੰ ਚੈੱਕ ਆਊਟ ਕੀਤਾ ਜਾ ਸਕਦਾ, ਉਹਨਾਂ ਇਹਨਾਂ ਦੇ ਸਵਾਲ ਖੜੇ ਕਰਕੇ ਇਹਨਾਂ ਤੇ ਇੱਕ ਕਿਸਮ ਨਾਲ ਇਹਨਾਂ ਨੂੰ ਬੰਧਨ ਬਣਾ ਮਾਰਿਆ ਜਾ ਸਕਦਾ।
ਅਦਰਵਾਈਜ਼ ਜਿਸ ਹਿਸਾਬ ਨਾਲ ਗਵਰਨਮੈਂਟ ਦੀ ਪੋਜੀਸ਼ਨ ਹੈ ਕਿ ਪੁਲਿਸ ਰਾਜ ਬਣਾਈਏ, ਉਸ 'ਚ ਲੋਕਾਂ ਡੈਮੋਕ੍ਰੈਟਿਕ ਮੂਵਮੈਂਟ ਦੇ ਸਾਹਮਣੇ ਚੁਣੌਤੀਆਂ ਹੀ ਬਣਾਉਣ ਦੀ ਕੋਸ਼ਿਸ਼ ਹੈ ਉਹਨਾਂ ਦੀ। ਔਰ ਪੰਜਾਬ ਦੀ ਔਰ ਇਸ ਦੇਸ਼ ਦੀ ਡੈਮੋਕ੍ਰੈਟਿਕ ਮੂਵਮੈਂਟ ਹੀ ਇਸ ਐਕਸੈਸ ਯੂਜ਼ ਆਫ ਪਾਵਰ ਨੂੰ ਜਿਹੜਾ ਕੰਟਰੋਲ ਕਰਨ ਲਈ ਰੋਲ ਅਦਾ ਕਰ ਸਕਦੀ ਹੈ।
ਪਿਛਲੇ ਦਿਨਾਂ ਦੇ ਵਿੱਚ ਇੱਕ ਮੇਰਾ ਆਖਰੀ ਸਵਾਲ ਹੈ ਕਿ ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਹੈ ਕਿ ਜਿਹੜੇ ਮਾਮਲੇ ਹਾਈ ਕੋਰਟ ਤੱਕ ਗਏ, ਚਾਹੇ ਉਹ ਜੇਲ੍ਹਾਂ 'ਚ ਬੈਠ ਕੇ ਇੰਟਰਵਿਊ ਕਰਵਾਏ ਗਏ ਜਾਂ ਹੋਰ ਕਈ ਵੱਡੇ ਕੇਸ ਹੋਏ, ਜੇ ਤਾਂ ਕੋਈ ਪਰਿਵਾਰ ਪਹੁੰਚ ਕਰ ਲੈਂਦਾ ਹਾਈ ਕੋਰਟ ਤੱਕ ਤਾਂ ਗੱਲ ਬਣ ਜਾਂਦੀ ਹੈ, ਥੋੜ੍ਹੀ ਬਹੁਤੀ ਥੱਲੇ ਪੂਣ ਛਾਣ ਹੁੰਦੀ ਹੈ। ਜਿਹੜਾ ਹਾਈ ਕੋਰਟ ਜਾ ਹੀ ਨਹੀਂ ਸਕਦਾ, ਮਾਮਲੇ ਹੀ ਰਫਾ ਦਫਾ ਹੋ ਜਾਂਦੇ ਆ।
ਦੇਖੋ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਇਸ ਗੱਲ ਤੇ ਨਿਰਭਰ ਕਰਦਾ, ਇਸ ਜੁਡੀਸ਼ੀਅਲ ਸਿਸਟਮ ਦੇ ਵਿੱਚ ਥੋੜ੍ਹੇ ਹੀ ਜੱਜ ਨੇ ਜਿਹੜੇ ਕੰਨ ਵਾਲੇ ਬਚੇ ਨੇ, ਜੇ ਉਸ ਕੋਲੇ ਗੱਲ ਚਲੀ ਜਾਵੇ ਤਾਂ ਬਚਦਾ। ਅਦਰਵਾਈਜ਼ ਜੋ ਹੁਣ ਆਹ ਜਸਟਿਸ ਵਰਮਾ ਦਾ ਜਿਹੜਾ ਲਖਨਊ ਹਾਈ ਕੋਰਟ ਬੈਂਚ 'ਚੋਂ ਆਏ ਹੋਏ ਨੇ, ਜਿਸ ਹਿਸਾਬ ਨਾਲ ਮਨੀ ਘਰੋਂ ਮਿਲੀ ਹੈ, ਤਾਂ ਅਕਾਊਂਟੇਬਿਲਟੀ ਤਾਂ ਹੈ ਨਹੀਂ ਗੀ, ਪੈਸਾ ਤਾਂ ਮਿਲਿਆ ਹੀ ਹੈ ਨਾ। ਔਰ ਇਸ ਮਾਮਲੇ 'ਚ ਸੁਪਰੀਮ ਕੋਰਟ ਦੀ ਨਿਗਰਾਨੀ 'ਚ, ਚੀਫ ਜਸਟਿਸ ਦੀ ਨਿਗਰਾਨੀ 'ਚ ਜਿਹੜੀ ਉਹ ਇਨਵੈਸਟੀਗੇਸ਼ਨ ਖੁੱਲ੍ਹੀ ਹੋਈ ਹੈ, ਜਾਂਚ ਖੁੱਲ੍ਹੀ ਹੋਈ ਹੈ, ਇਹ ਪੈਸਾ ਇੰਨਾ ਕਿੱਥੋਂ ਆਇਆ, ਇਹ ਸਵਾਲ ਖੜ੍ਹੇ ਕਰਦਾ ਹੈਗਾ ਆ ਕਿ ਇਹਦਾ ਮਤਲਬ ਜੁਡੀਸ਼ੀਅਲ ਸਿਸਟਮ ਦੇ ਵਿੱਚ ਵੀ ਨਿਆਂ ਵਿਕਾਊ ਹੈ ਨਾ, ਨਿਆਂ ਪੈਸਾ ਦੇ ਕੇ ਖਰੀਦਿਆ ਜਾ ਸਕਦਾ। ਔਰ ਇਹੋ ਜਿਹੇ ਬਹੁਤ ਸਾਰੇ ਸਵਾਲ ਨੇ, ਜਸਟਿਸ ਲੋਇਆ ਵਾਲਾ ਸਵਾਲ ਹੈ ਜਿਹਦੇ 'ਚ ਅਮਿਤ ਸ਼ਾਹ ਇਨਵੋਲਵ ਹੈ, ਬਹੁਤ ਸਾਰੇ ਕੁਐਸਚਨ ਨੇ। ਜੁਡੀਸ਼ੀਅਲ ਸੈਟਅਪ ਅੰਡਰ ਕੁਐਸਚਨ ਆ ਰਿਹਾ। ਸੁਪਰੀਮ ਕੋਰਟ ਦੇ ਚਾਰ ਜੱਜਾਂ ਨੇ ਕਹੇ ਤਾਂ ਅਸੀਂ ਵੀ ਦਬਾਅ ਬਣਾਇਆ ਜਾ ਰਿਹਾ, ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ। ਇਹ ਪੋਜੀਸ਼ਨ ਤਾਂ ਹੈਗੀ ਹੈ। ਇਸ ਕਰਕੇ ਇਹ ਮਾਮਲਾ ਜਿਸ ਢੰਗ ਨਾਲ corruption is a part of that system, ਤਾਂ ਜੁਡੀਸ਼ਰੀ ਜਾਂ ਲਾ ਐਨਫੋਰਸਮੈਂਟ ਏਜੰਸੀਆਂ ਇਸ ਤੋਂ ਫ੍ਰੀ ਹੋਣਗੀਆਂ, ਹੋ ਹੀ ਨਹੀਂ ਸਕਦਾ। ਔਰ ਜਿਸ ਤਰ੍ਹਾਂ ਪੁਲਿਸ ਨੂੰ ਖੁੱਲ੍ਹੀ ਖੇਡ ਖੇਡਣ ਦੀਆਂ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ ਜਦੋਂ ਇਸ ਸਾਰੇ ਮਾਮਲੇ 'ਚ, ਤਾਂ ਜਿੱਥੇ ਤਾਕਤਾਂ ਦਾ ਮਿਸਯੂਜ਼ ਹੁੰਦਾ ਉੱਥੇ ਕਰਪਸ਼ਨ ਵੀ ਵੱਧਦੀ ਹੈ। ਮੈਂ ਤਾਂ ਹੀ ਪਹਿਲਾਂ ਕਿਹਾ। ਔਰ ਇਸ ਮਾਮਲੇ 'ਚ ਡੈਮੋਕ੍ਰੈਟਿਕ ਮੂਵਮੈਂਟ ਲੋਕਾਂ ਦੀ ਜਮਹੂਰੀ ਲਹਿਰ ਹੈ, ਜੇ ਤਕੜੀ ਹੋਏਗੀ ਤਾਂ ਹੀ ਚੀਜ਼ਾਂ ਨੂੰ ਟਿਕਾਣੇ ਸਿਰ ਕੀਤਾ ਜਾ ਸਕਦਾ। ਮੈਂ ਸਮਝਦਾ ਕਿ ਵੀ ਇਸ ਦੇਸ਼ 'ਚ ਕੁਛ ਇੱਦਾਂ ਦੇ ਜੱਜ ਹੈਗੇ ਨੇ ਜਿਹੜੇ ਜੇ ਡੈਮੋਕ੍ਰੈਟਿਕ ਮੂਵਮੈਂਟ ਤਕੜੀ ਹੋਵੇ ਤਾਂ ਚੀਜ਼ਾਂ ਨੂੰ ਫਿਕਸ ਕਰਨ 'ਚ ਰੋਲ ਅਦਾ ਕਰ ਸਕਦੇ ਹੈਗੇ ਨੇ। ਅਦਰਵਾਈਜ਼ ਜਿਸ ਢੰਗ ਨਾਲ ਵੀ ਕੀ ਅੱਜ ਜੱਜ ਆਮ ਪਬਲਿਕ 'ਚੋਂ ਬਣ ਕੇ ਨਿਕਲ ਰਹੇ ਨੇ, ਜੇ ਸਾਰੇ ਦੇਸ਼ ਦੀ ਜੁਡੀਸ਼ਰੀ ਦਾ ਮੁਲਾਂਕਣ ਵੀ ਕਰਨਾ ਹੋਵੇ ਤਾਂ ਅਸੀਂ ਇਹ ਦੇਖਾਂਗੇ ਕਿ ਐਲੀਟ ਦੇ ਲੋਕਾਂ 'ਚੋਂ ਹੀ ਜੱਜ ਬਣ ਰਹੇ ਹੈਗੇ ਨੇ। ਉਹਨਾਂ ਨੂੰ ਗਰਾਊਂਡ ਲੈਵਲ ਦੀਆਂ ਸਮੱਸਿਆਵਾਂ ਦੀ ਕਈ ਵਾਰੀ ਸਮਝ ਵੀ ਨਹੀਂ ਹੁੰਦੀ ਹੈਗੀ, ਉਹ ਉਸ ਤਰ੍ਹਾਂ ਦੇਖ ਵੀ ਨਹੀਂ ਪਾਉਂਦੇ। ਪਰ ਇਸ ਸਭ ਦੇ ਬਾਵਜੂਦ ਫਿਰ ਵੀ ਕੁਝ ਜੱਜ ਹੈਗੇ ਨੇ ਮਤਲਬ ਆਮ ਪਬਲਿਕ 'ਚ ਹੀ ਗੱਲ ਹੈ, ਜੇ ਕਿਸੇ ਦਾ ਕੋਈ ਕੇਸ ਲੱਗਦਾ, ਮੈਂ ਇੱਕ ਵਾਰੀ ਕਿਸੇ EMPLOYEES ਦੇ ਲੀਡਰ ਨਾਲ ਗੱਲ ਕਰ ਰਿਹਾ ਸੀਗਾ, ਤਾਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਕੇਸ ਸੀਗਾ, ਤਾਂ ਉਹ ਕਹਿੰਦੇ ਸੀ ਵੀ ਸਾਡੀ ਹੁਣ ਇਸ ਜਸਟਿਸ ਦੇ ਸਾਡੀ ਫਾਈਲ ਚਲੀ ਗਈ, ਸਾਨੂੰ ਨਿਆਂ ਦੀ ਆਸ ਹੈ। ਮਤਲਬ ਪਬਲਿਕ ਡੋਮੇਨ 'ਚ ਵੀ ਇਹ ਗੱਲਾਂ, ਵਕੀਲਾਂ 'ਚ ਜਾਂ ਆਮ ਲੋਕਾਂ 'ਚ ਇਹ ਗੱਲਾਂ ਹੁੰਦੀਆਂ ਵੀ ਇਹ ਜੱਜ ਦੇ ਗਈ ਹੈ, ਸੁਣਵਾਈ ਹੋ ਜੂ, ਜੇ ਇਹਦੇ ਕੋਲੇ ਚਲੀ ਗਈ ਤਾਂ ਇਹਨੇ ਤਾਂ ਮੰਜੀ ਮੁੱਧੀ ਮਾਰ ਦੇਣੀ ਹੈਗੀ ਹੈ, ਕਿਉਂਕਿ ਉਹਨਾਂ ਦਾ IQ ਹੀ ਨਹੀਂ ਹੈ ਚੀਜ਼ਾਂ ਨੂੰ ਉੱਦਾਂ ਦੇਖਣ ਦਾ। ਤਾਂ ਕੁੱਲ ਮਿਲਾ ਕੇ ਇਹ ਸਾਰੇ ਦੇਸ਼ ਦੇ ਢਾਂਚੇ ਨਾਲ ਜੁੜੀ ਹੋਈ ਗੱਲ ਹੈ। ਪਰ ਫਿਰ ਵੀ ਜੇ ਲੋਕਾਂ ਦੀ ਲਹਿਰ, ਖਾਸ ਕਰਕੇ ਜਮਹੂਰੀ ਚੇਤਨਾ ਜੇ ਪੈਦਾ ਕਰਾਂਗੇ, ਦੇਖੋ ਡੈਮੋਕ੍ਰੇਸੀ ਦੇ ਵਿੱਚ ਕਾਮਨ ਪੀਪਲ ਹੈ, ਜੇ ਕਾਮਨ ਪੀਪਲ ਨੂੰ ਸਟਰੈਂਥਨ ਕਰਾਂਗੇ, ਉਸ ਨੂੰ ਪਾਲਿਸੀ ਮੇਕਿੰਗ 'ਚ ਉਹਦੀ ਭਾਗੀਦਾਰੀ ਜਿੰਨੀ ਵੱਧ ਤੋਂ ਵੱਧ ਹੋਏਗੀ, ਉਨੀਆਂ ਜਿਹੜੀਆਂ ਸਟੇਟ ਏਜੰਸੀਜ਼ ਨੇ ਉਹਨਾਂ ਨੂੰ ਕੰਟਰੋਲ 'ਚ ਰੱਖਿਆ ਜਾ ਸਕਦਾ, ਚਾਹੇ ਉਹ ਪੁਲਿਸ ਹੈ, ਚਾਹੇ ਫੌਜ ਹੈ, ਚਾਹੇ ਜੇਲ੍ਹਾਂ ਨੇ, ਮਤਲਬ ਇਹਨਾਂ ਨੂੰ, ਇਹਦੀ ਬਿਊਰੋਕ੍ਰੇਸੀ ਨੂੰ ਕੰਟਰੋਲ 'ਚ ਰੱਖਿਆ ਜਾ ਸਕਦਾ। ਜੇ ਲੋਕਾਂ ਦੇ ਵਿੱਚ ਜਿੰਨੀ ਅਗਿਆਨਤਾ ਹੋਏਗੀ, ਉਨਾ ਇਹ ਤਾਕਤਾਂ ਨੇ ਜਿਹੜੀਆਂ ਉਹ ਜ਼ਿਆਦਾ ਚੰਗੇ ਢੰਗ, ਮਤਲਬ ਤਾਕਤਾਂ ਦਾ ਮਿਸਯੂਜ਼ ਕਰਦੀਆਂ, ਲੋਕਾਂ ਨਾਲ ਅਨਿਆਂ ਕਰਦੀਆਂ ਨੇ। ਔਰ ਉਹ ਅਸੀਂ ਦੇਖਦੇ ਹਾਂ ਕਿ ਇੱਥੇ ਜਿੰਨਾ ਹਿੱਸਾ ਪਛੜਿਆ ਹੋਇਆ, ਜਿੰਨਾ ਜ਼ਿਆਦਾ ਟਰਾਈਬਲ ਬੈਲਟ ਸਭ ਤੋਂ ਵੱਧ ਪਛੜੀ ਹੈ, ਔਰ ਉੱਥੇ ਸਭ ਤੋਂ ਵੱਧ ਜਿਹੜਾ ਜ਼ਬਰ ਤੇ ਘਾਣ ਹੁੰਦਾ ਆ, ਸਭ ਤੋਂ ਵੱਧ ਮਨੁੱਖੀ ਹੱਕਾਂ ਦੀ ਉਹ ਹੁੰਦੀ ਆ। ਮੈਂ ਇੱਕੋ ਐਗਜ਼ਾਮਪਲ ਦੇਣੀ ਚਾਹੁੰਦਾ। ਸਾਡੇ ਇੱਥੇ ਬੇਲ ਪਰਮਾਨੈਂਟ ਹੈ, ਜੇਲ੍ਹ ਐਕਸੈਪਸ਼ਨ ਹੈ, ਠੀਕ ਹੈ। ਤਾਂ ਮੈਂ ਤੁਹਾਨੂੰ ਟਰਾਈਬਲ ਬੈਲਟ 'ਚ ਇਹ ਦਿਖਾ ਦਿੰਦਾ, ਲੋਕ ਵਰ੍ਹਿਆਂ ਤੋਂ ਜੇਲ੍ਹਾਂ 'ਚ ਬੈਠੇ ਨੇ ਵਿਦਆਊਟ ਮਤਲਬ ਬੇਲ। ਬੇਲ ਨੂੰ ਮਤਲਬ ਪਰਮਾਨੈਂਟ, ਜੇਲ੍ਹ ਨੂੰ ਪਰਮਾਨੈਂਟ ਬਣਾ ਦਿੱਤਾ, ਬੇਲ ਐਕਸੈਪਸ਼ਨ ਬਣਾ ਦਿੱਤੀ ਹੈ। ਤਾਂ ਆਪਣਾ ਹੀ ਡਾਕਟਰਾਈਨ ਪੁੱਠਾ ਹੋਇਆ ਹੋਇਆ। ਤਾਂ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਜਿਸ ਸੁਸਾਇਟੀ 'ਚ ਜਿੱਥੇ ਕੋਈ ਥੋੜ੍ਹੇ ਲੋਕ ਅਵੇਅਰ ਨੇ ਇਸੇ ਮੁਲਕ 'ਚ, ਤਾਂ ਅਸਾਵਾਂ ਹੈ ਸਾਰਾ ਕੁਝ। ਜਿੱਥੇ ਅਵੇਅਰ ਨੇ ਉੱਥੇ ਚੀਜ਼ਾਂ ਥੋੜ੍ਹੀਆਂ ਚੈੱਕ 'ਚ ਰਹਿੰਦੀਆਂ ਨੇ, ਜਿੱਥੇ ਅਵੇਅਰਨੈਸ ਨਹੀਂ ਹੈਗੀ ਉੱਥੇ ਪੁਲਿਸ ਦੀ ਐਕਸੈਸ ਯੂਜ਼ ਚੱਲਦੀ ਆ, ਉੱਥੇ ਕਰਪਸ਼ਨ ਵੀ ਚੱਲਦੀ ਆ, ਉੱਥੇ ਮਾਫੀਆ ਨਾਲ ਰਲ ਕੇ ਵੀ ਚੱਲਿਆ ਜਾਂਦਾ। ਆਹ ਅੰਮ੍ਰਿਤਸਰ ਦਾ ਜਿਹੜਾ ਲੀਕਰ ਕੇਸ ਹੈ, ਜਿਹਦੇ 'ਚ ਇੰਨੇ ਲੋਕ ਮਾਰੇ ਗਏ, ਕੀ ਪੁਲਿਸ ਦੀ ਨਿਗਰਾਨੀ ਤੋਂ ਬਗੈਰ ਇਹ ਚੀਜ਼ ਹੋ ਸਕਦੀ ਹੈ? ਖੁਦ ਮੁੱਖ ਮੰਤਰੀ ਨੇ ਕਿਹਾ ਕਿ ਇਹਦੇ 'ਚ ਗੱਠਜੋੜ ਹੈ, ਠੀਕ ਹੈ, ਗੱਠਜੋੜ ਹੈ। ਔਰ ਇਹ ਤਾਂ ਸਾਬਕਾ DGP ਨੇ ਵੀ ਕਹਿ ਦਿੱਤਾ ਸੀਗਾ, ਜਿਹਦੀ ਡਰੱਗ ਮਾਮਲੇ ਤੇ ਜਾਂਚ ਦੇ ਉਹ ਆਈ ਸੀ, ਕਿ ਪੁਲਿਸ ਤੇ BSF ਦੀ ਬਿਊਰੋਕ੍ਰੇਸੀ, ਪੋਲੀਟੀਸ਼ਨ, ਸਮਗਲਰ, ਇਹਨਾਂ ਦਾ ਗੱਠਜੋੜ ਹੈ ਜਿਹੜਾ ਡਰੱਗ ਦਾ ਸਾਰਾ ਰੈਕਟ ਚਲਾ ਰਿਹਾ ਹੈਗਾ ਆ। ਤਾਂ ਫਿਰ ਬਈ ਇਹ ਚੇਨ ਤੋੜਨੀ ਹੈ, ਜਿਨ੍ਹਾਂ ਨੇ ਚੇਨ ਤੋੜਨੀ ਹੈ, ਜਿਹਨੂੰ ਕਹਿੰਦੇ ਆ ਵੀ ਦੁੱਧ ਦੀ ਰਾਖੀ ਜਦੋਂ ਤੁਸੀਂ ਬਿੱਲੀ ਨੂੰ ਬਿਠਾਓਗੇ ਤਾਂ ਫਿਰ ਬਈ ਦੁੱਧ ਦਾ ਕੀ ਬਣਨਾ ਤੁਹਾਨੂੰ ਪਤਾ ਹੀ ਆ। ਤੋ ਇਸ ਕਰਕੇ ਇਸ 'ਚ ਬਿੱਲੀ ਦੇ ਗਲ ਘੰਟੀ ਬੰਨ੍ਹਣ ਦਾ ਪ੍ਰੋਸੈਸ ਤਾਂ ਹੀ ਹੋ ਸਕਦਾ ਜੇ ਅਸੀਂ ਜਮਹੂਰੀ ਚੇਤਨਾ ਹੈ ਜਿੰਨੀ ਸਮਾਜ 'ਚ ਜ਼ਿਆਦਾ ਫੈਲੂਗੀ, ਲੋਕਾਂ 'ਚ ਅਵੇਅਰਨੈਸ ਹੋਊਗੀ, ਤਾਂ ਲੋਕ ਸਵਾਲ ਵੀ ਕਰਨਗੇ ਤੇ ਚੀਜ਼ਾਂ ਕੰਟਰੋਲ 'ਚ ਰਹਿ ਸਕਦੀਆਂ ਨੇ। ਉਹਦੇ 'ਚ ਮੀਡੀਆ ਦਾ ਵੀ ਰੋਲ ਹੈ, ਉਹਦੇ 'ਚ ਪ੍ਰੋਗਰੈਸਿਵ ਇੰਟਲੈਕਚੁਅਲਸ ਦਾ ਵੀ ਰੋਲ ਹੋਏਗਾ, ਉਹਦੇ 'ਚ ਸਾਡੇ ਵਰਗੀ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਕਿ ਲੋਕ ਲਹਿਰ 'ਚ ਕੰਮ ਕਰਦੀਆਂ ਨੇ, ਜਾਂ ਸਿਵਲ ਸੁਸਾਇਟੀ ਦੇ ਲੋਕ ਨੇ ਜਿਹੜੇ, ਇਹਨਾਂ ਸਾਰਿਆਂ ਦੀ ਇੱਕ ਬੱਝਵੀਂ ਭੂਮਿਕਾ ਹੈ। ਇਹਨਾਂ ਸਾਰਿਆਂ ਨੂੰ ਆਪਣੇ ਆਪਣੇ ਪੱਧਰ ਤੇ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਆ, ਤਾਂ ਜੋ ਸੁਸਾਇਟੀ ਦੇ ਵਿੱਚ ਲੋਕਾਂ ਦੇ ਜਿਹੜੇ ਮੁੱਢਲੇ ਅਧਿਕਾਰ ਨੇ, ਕੁਝ ਤਾਂ ਕਨਸਟੀਟਿਊਸ਼ਨ 'ਚ ਮਿਲੇ ਹੋਏ ਨੇ, ਕੁਝ ਇੱਕ ਜਨਰਲ ਸੁਸਾਇਟੀ 'ਚ, ਡੈਮੋਕ੍ਰੈਟਿਕ ਸੁਸਾਇਟੀ 'ਚ ਜਨਰਲ ਇੱਕ ਜਿਹਨੂੰ ਕਹਿੰਦੇ ਹੁੰਦੇ ਨੇ ਇੱਕ ਧਾਰਨਾ ਬਣ ਜਾਂਦੀ ਹੈ ਜਮਹੂਰੀ ਹੱਕਾਂ ਲਈ ਕਿ ਪਬਲਿਕ ਡੋਮੇਨ 'ਚ ਲੋਕਾਂ ਦੀ ਹਿੱਸੇਦਾਰੀ ਕਿੰਨੀ ਹੈ, ਪਾਲਿਸੀ ਮੇਕਿੰਗ ਜਾਂ ਕਿਸੇ ਵੀ ਚੀਜ਼ 'ਚ ਹਿੱਸੇਦਾਰੀ ਕਿੰਨੀ ਹੈ। ਜਿਹੜੇ ਸਕੈਂਡੀਨੇਵੀਅਨ ਕੰਟਰੀਜ਼ ਨੇ, ਜਿੱਥੇ ਕੋਈ ਨਵਾਂ ਐਕਟ ਵੀ ਬਣਾਉਣਾ ਹੁੰਦਾ ਤਾਂ ਲੋਕਾਂ 'ਚ ਇੱਕ ਓਪੀਨੀਅਨ ਲਈ ਜਾਂਦੀ ਹੈ। ਸਾਡੇ ਇੱਥੇ ਓਪੀਨੀਅਨ ਦੇ ਨਾਂ ਤੇ ਪਤਾ ਵੀ ਨਹੀਂ ਹੁੰਦਾ ਵੀ ਸਰਕਾਰ ਨੇ ਕੋਈ ਓਪੀਨੀਅਨ ਮੰਗੀ ਹੈ, ਲੋਕਾਂ ਨੇ ਕੋਈ ਓਪੀਨੀਅਨ ਦੇਣੀ ਹੈ। ਤਾਂ ਜਦੋਂ ਇਹ ਚੀਜ਼ ਹੁੰਦੀ ਹੈ ਤਾਂ ਫਿਰ ਐਕਸੈਸ ਪਾਵਰ ਦੀ ਮਿਸਯੂਜ਼ ਹੋਣ ਦੇ ਸੰਭਾਵਨਾਵਾਂ ਜ਼ਿਆਦੀਆਂ ਰਹਿੰਦੀਆਂ ਨੇ। ਸੁਸਾਇਟੀ ਨੂੰ ਅਵੇਅਰ ਕਰੀਏ, ਇਹ ਚੀਜ਼ਾਂ ਚੈੱਕ ਕਰਨਗੀਆਂ ਔਰ ਉਸ 'ਚ ਤੁਹਾਨੂੰ ਲਾਜ਼ਮੀ ਤੌਰ ਤੇ ਫਿਰ ਚੀਜ਼ਾਂ ਮਿਲਣਗੀਆਂ ਜੁਡੀਸ਼ਰੀ 'ਚ ਜਾਂ ਹੋਰ ਸਾਰੀਆਂ ਥਾਵਾਂ ਤੇ, ਜਿੱਥੇ ਵੀ ਕੋਈ ਚੰਗੇ ਬੰਦੇ ਬੈਠੇ ਨੇ, ਪੁਲਿਸ 'ਚ ਵੀ ਹੋਣਗੇ, ਜਿੱਥੇ ਕੋਈ ਚੰਗੇ ਬੰਦੇ ਬੈਠੇ ਨੇ ਉਹਨਾਂ ਨੂੰ ਫਿਰ ਹਿੰਮਤ ਤੇ ਹੌਸਲਾ ਮਿਲਦਾ। ਨਹੀਂ ਤਾਂ ਅਕਸਰ ਇਹ ਹੁੰਦਾ ਕਿ ਪੁਲਿਸ ਜਿਹੜਾ ਕੋਈ ਕਰਪਸ਼ਨ ਨਹੀਂ ਕਰਦਾ, ਉਹਨੂੰ ਅਕਸਰ ਡਿਪਾਰਟਮੈਂਟ 'ਚ ਉਹ ਕੰਮ ਦਿੱਤਾ ਜਾਂਦਾ ਜਿਹੜਾ ਖੁੱਡੇ ਲਾਈਨ ਲਾਉਣ ਵਾਲਾ ਹੁੰਦਾ ਜਾਂ ਜਿਹਨੂੰ ਕਹਿੰਦੇ ਹੁੰਦੇ ਨੇ। ਤਾਂ ਕਮਾਊ ਪੋਸਟਾਂ ਦਾ ਪੁਲਿਸ 'ਚ ਥਾਣੇ ਵਿਕਦੇ ਨੇ ਭਾਈ, ਥਾਣੇ ਵਿਕਦੇ ਨੇ। ਇਹ ਖਬਰਾਂ ਤਾਂ ਆਮ ਪਬਲਿਕ ਡੋਮੇਨ 'ਚ ਨੇ। ਹੁਣ ਤੁਸੀਂ ਕਹੋਗੇ ਵੀ ਇਹਦੇ ਸਬੂਤ ਲਿਆਓ ਕੋਈ ਜਾਂ ਕਿੱਥੋਂ ਲਿਆਓ, ਇਹਨਾਂ ਗੱਲਾਂ ਦੇ ਸਬੂਤ ਨਹੀਂ, ਪਰ ਹਾਂ ਚੀਜ਼ਾਂ ਚੱਲਦੀਆਂ ਨੇ। ਉਹਦਾ ਸਬੂਤ ਇੱਕੋ ਗੱਲ ਤੋਂ ਮਿਲ ਸਕਦਾ ਕਿ ਵੀ ਜਿੰਨੀ ਕਿਸੇ ਐਸਐਸਪੀ, ਡੀਆਈਜੀ ਦੇ ਇਹਨਾਂ ਦੀ ਤਨਖਾਹ ਆ, ਜਿਸ ਸਕੇਲ 'ਚ ਵਿਚਰਦੇ ਨੇ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਾ ਲਓ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਵੀ ਕਿੱਥੇ ਕਿੱਥੇ ਨੇ। ਜੱਜਾਂ ਦੀ ਵੀ ਇਹੋ ਜਿਹੀ ਜਾਂਚ ਕਰਾ ਲਓ, ਪਰ ਉਹ ਅਕਾਊਂਟੇਬਿਲਟੀ ਨਹੀਂ ਨਾ ਹੈਗੀ। ਹਾਂ, ਪੈਸੇ ਜ਼ਰੂਰ ਘਰੋਂ ਮਿਲ ਜਾਂਦੇ ਨੇ, ਕਰੋੜਾਂ ਰੁਪਈਆ ਮਿਲ ਜਾਂਦਾ, ਜੇ ਅੱਗ ਨਾ ਲੱਗਦੀ ਤਾਂ ਪਤਾ ਵੀ ਨਹੀਂ ਸੀ ਲੱਗਣਾ ਵੀ ਕਿੰਨੇ ਪੈਸੇ।
ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
Raminder Singh Patiala, ਜਿਨ੍ਹਾਂ ਨੇ ਉਸ ਕੇਸ ਦੇ ਪ੍ਰਸੰਗ ਵਿੱਚ ਪੂਰਾ ਓਵਰਆਲ ਸਿਨੈਰੀਓ ਕੀ ਬਣਿਆ ਹੋਇਆ ਉਸ ਦੇ ਬਾਰੇ ਗੱਲ ਕੀਤੀ ਹੈ ਤੇ ਸੋਲਿਊਸ਼ਨ ਕਿੱਥੇ ਪਿਆ ਇਸ ਦੇ ਬਾਰੇ ਅਸੀਂ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ। ਤੁਹਾਡਾ ਕੀ ਮੰਨਣਾ ਹੈ, ਅਜਿਹੇ ਮਾਮਲਿਆਂ ਦੇ ਉੱਤੇ ਕਿਸ ਢੰਗ ਨਾਲ ਨਜਿੱਠਿਆ ਜਾਣਾ ਚਾਹੀਦਾ ਮਾਮਲਿਆਂ ਨੂੰ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਫਿਲਹਾਲ ਇਸ ਇੰਟਰਵਿਊ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.